ਅੰਮੂ ਦੀ ਦਾਦੀ ਜੋ ਵੀ ਚਾਹੁੰਦੀ ਸੀ ਉਹ ਹੋ ਹੀ ਗਿਆ, ਕਿਉਂਕਿ ਅੰਮੂ ਦੀ ਦਾਦੀ ਨੇ ਸ਼ੁਰੂ ਤੋਂ ਹੀ ਉਸ ਦੀ ਮਾਂ ਦੇ ਖਿਲਾਫ ਜੋ ਅੰਮੂ ਦੇ ਮਨ ਵਿੱਚ ਜ਼ਹਿਰ ਭਰਿਆ ਸੀ, ਉਹ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਏ। ਕਿਉਂਕਿ ਪੰਮੀ ਜਦੋਂ ਅੰਮੂ ਨੂੰ ਨਾਲ ਲਿਜਾਣ ਲਈ ਵਾਪਸ ਆਉਂਦੀ ਹੈ ਤਾਂ ਅੰਮੂ ਉਸ ਨੂੰ ਮਨ੍ਹਾ ਕਰ ਦਿੰਦਾ ਹੈ ਕਿ ਮੈਂ ਸਨੀ ਨੂੰ ਆਪਣਾ ਪਿਤਾ ਨਹੀਂ ਮੰਨਣਾ ਵਾ, ਕਿਉਂਕਿ ਇਹ ਮੇਰਾ ਪਿਤਾ ਹੈ ਹੀ ਨਹੀਂ। ਤਾਂ ਮਿੰਦੋ ਕਹਿੰਦੀ ਹੈ ਕਿ ਇਹ ਹੀ ਆਪਣਾ ਪਿਤਾ ਹੈ। ਤਾਂ ਉਹ ਕਹਿੰਦਾ ਹੈ ਕਿ ਇਸ ਨੇ ਮੈਨੂੰ ਬਾਂਹ ਫੜ ਕੇ ਨਹੀਂ ਤੋਰਿਆ, ਇਸ ਨੇ ਮੈਨੂੰ ਖਾਣ ਲਈ ਕੁਛ ਲੈ ਕੇ ਨਹੀਂ ਦਿੱਤਾ, ਜਦੋਂ ਮੈਂ ਨਿੱਕਾ ਹੁੰਦਾ ਸੀ ਮੈਨੂੰ ਗੋਦੀ ਨਹੀਂ ਚੱਕਿਆ, ਤਾਂ ਮੈਂ ਇਸ ਨੂੰ ਆਪਣਾ ਪਿਤਾ ਕਿਵੇਂ ਕਹਾਂ, ਇਹ ਮੇਰਾ ਪਿਤਾ ਨਹੀਂ ਹੈਗਾ। ਤਾਂ ਮਿੰਦੋ ਨੇ ਕਿਹਾ, ਵੀਰੇ ਜੇ ਤੇਰੀਆਂ ਇਸ ਨੇ ਜ਼ਰੂਰਤਾਂ ਪੂਰੀਆਂ ਨਹੀਂ ਕੀਤੀਆਂ, ਮੇਰੀਆਂ ਤਾਂ ਕੀਤੀਆਂ ਏ। ਤਾਂ ਉਹ ਅੰਮੂ ਮਿੰਦੋ ਦੇ ਨਾਲ ਵੀ ਲੜਨ ਲੱਗ ਗਿਆ ਕਿ ਤੂੰ ਇਸ ਨੂੰ ਆਪਣਾ ਪਿਤਾ ਦਾ ਦਰਜਾ ਕਿਵੇਂ ਦੇ ਸਕਦੀ ਹੈ, ਪਰ ਜੇ ਤੂੰ ਦੇ ਦਿੱਤਾ ਤਾਂ ਮੈਂ ਇਹ ਗਲਤੀ ਨਹੀਂ ਕਰਨੀ, ਮੈਂ ਆਪਣੇ ਪਿਤਾ ਦਾ ਦਰਜਾ ਇਸ ਨੂੰ ਨਹੀਂ ਦੇਣਾ। ਤਾਂ ਸਨੀ ਨੂੰ ਵੀ ਇਹਨਾਂ ਗੱਲਾਂ ਦਾ ਗੁੱਸਾ ਆਉਂਦਾ ਹੈ ਤੇ ਉਹ ਆਪਣੇ ਮਨ ਦੇ ਅੰਦਰ ਹੀ ਗੁੱਸਾ ਰੱਖੀ ਰੱਖਦਾ ਹੈ ਤੇ ਜਦੋਂ ਉਹ ਉਸ ਨੂੰ ਮਤਰੇਆ ਕਹਿ ਦਿੰਦਾ ਹੈ ਤਾਂ ਉਸ ਨੂੰ ਸਨੀ ਨੂੰ ਵੀ ਗੁੱਸਾ ਆਉਂਦਾ ਹੈ ਤੇ ਉਹ ਬੋਲ ਪੈਂਦਾ ਹੈ, ਪੰਮੀ ਨੂੰ ਕਹਿੰਦਾ ਕਿ ਚੱਲ ਤੂੰ ਇੱਥੇ ਮੇਰੀ ਬੇਇੱਜ਼ਤੀ ਕਰਵਾਉਣ ਲਈ ਲੈ ਕੇ ਆਈ ਹੈ। ਤਾਂ ਪੰਮੀ ਕਹਿੰਦੀ ਹੈ ਕਿ ਮੈਨੂੰ ਤਾਂ ਇਸ ਬਾਰੇ ਕੁਛ ਵੀ ਨਹੀਂ ਪਤਾ ਸੀ। ਤਾਂ ਅੰਮੂ ਨੇ ਵੀ ਧਾੜ ਧਾੜ ਜਵਾਬ ਦਿੱਤੇ, ਸਨੀ ਨੂੰ ਵੀ ਚੁੱਪ ਕਰਾ ਦਿੱਤਾ ਉੱਥੇ ਹੀ ਤੇ ਅੰਮੂ ਦੀ ਦਾਦੀ ਵੀ ਨਾਲ ਲੱਗ ਗਈ। ਉਹ ਕਹਿੰਦੀ, ਪੰਮੀ ਮੈਂ ਤੇਥੋਂ ਮਾਫੀ ਮੰਗਣੀ ਸੀ ਮੰਗ ਲਈ, ਪਰ ਹੁਣ ਤੂੰ ਮੇਰੇ ਪੋਤੇ ਨੂੰ ਮੇਰੇ ਤੋਂ ਦੂਰ ਨਹੀਂ ਲਿਜਾ ਸਕਦੀ। ਤਾਂ ਪੰਮੀ ਨੂੰ ਸਭ ਕੁਝ ਪਿਛਲਾ ਯਾਦ ਆ ਜਾਂਦਾ ਹੈ ਕਿ ਪਹਿਲਾਂ ਵੀ ਮੇਰਾ ਪੁੱਤ ਮੇਰੇ ਤੋਂ ਦੂਰ ਹੋਇਆ ਸੀ ਤੇ ਅੱਜ ਵੀ ਮੇਰਾ ਪੁੱਤ ਮੇਰੇ ਤੋਂ ਦੂਰ ਹੋ ਰਿਹਾ ਹੈ। ਪਰ ਅੰਮੂ ਨੇ ਆਪਣੀ ਜੋ ਜਿੱਦ ਲਗਾਈ ਹੋਈ ਹੈ, ਉਸਨੇ ਕਿਹਾ ਕਿ ਮੈਂ ਤੁਹਾਡੇ ਨਾਲ ਵਾਪਸ ਨਹੀਂ ਜਾਣਾ, ਮੈਂ ਇੱਥੇ ਆਪਣੇ ਦਾਦਾ ਦਾਦੀ ਕੋਲ ਰਹੂੰਗਾ, ਕਿਉਂਕਿ ਮੈਨੂੰ ਨਿੱਕੇ ਹੁੰਦਿਆਂ ਤੋਂ ਹੀ ਮੇਰੇ ਦਾਦਾ ਦਾਦੀ ਨੇ ਹੀ ਸੰਭਾਲਿਆ ਹੈ ਤੇ ਜਦੋਂ ਹੁਣ ਉਹਨਾਂ ਦਾ ਟਾਈਮ ਆਇਆ ਤੇ ਹੁਣ ਮੈਂ ਕਿਵੇਂ ਇਹਨਾਂ ਨੂੰ ਛੱਡ ਜਾਵਾਂ। ਅਜੇ ਤਾਂ ਕਹਾਣੀ ਹੋਰ ਵੀ ਉਲਝਣੀ ਹੈ, ਹਲੇ ਤਾਂ ਆਪਾਂ ਵੇਖਾਂਗੇ ਕਿ ਦੀਪ ਤੇ ਕੀ ਅੰਮੂ ਦਾ ਵਿਆਹ ਹੋਵੇਗਾ, ਕੀ ਸਨੀ ਦੁਬਾਰਾ ਅਪਣਾਵੇਗਾ ਅੰਮੂ ਨੂੰ ਜਾਂ ਅੰਮੂ ਅਪਣਾਵੇਗਾ। ਕਹਾਣੀ ਵਿੱਚ ਬਹੁਤ ਹੀ ਵਧੀਆ ਟਵਿਸਟ ਆਉਣ ਵਾਲਾ ਹੈ, ਕਿਉਂਕਿ ਹਰ ਇੱਕ ਕਹਾਣੀ ਆ ਜੋ ਉਸ ਦੇ ਨੈਕਸਟ ਪਾਰਟ ਆ ਬਹੁਤ ਹੀ ਅੱਗੇ ਤੇ ਅੱਗੇ ਇੰਟਰਸਟਿੰਗ ਹੋਣਗੇ, ਕਿਉਂਕਿ ਇਸ ਦੇ ਨਾਲ ਜੋ ਬਹੁਤ ਕੜੀਆਂ ਜੋ ਜੁੜੀਆਂ ਵਾ ਸਾਹਮਣੇ ਆਉਣਗੀਆਂ, ਭੂਆ ਫੁੱਫੜ ਵੀ ਸਾਹਮਣੇ ਆਉਣਗੇ ਤੇ ਉਹਨਾਂ ਦੇ ਜੋ ਰਾਜ਼ ਸੀ, ਪੁਰਾਣੇ ਰਾਜ਼ ਸੀ, ਉਹ ਵੀ ਸਾਹਮਣੇ ਖੁੱਲਣਗੇ। ਕਹਾਣੀ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਪਾਰਟ ਇੱਕ ਸੌ ਦੋ ਦੇ ਨਾਲ।